ਤੁਹਾਨੂੰ ਸਾਰਿਆਂ ਨੂੰ ਅੱਜ ਦੀ ਪ੍ਰੈਸ ਕਾਨਫਰੰਸ ਉਹ ਵਿੱਚ ਆਉਂਦੇ ਜੀ ਆਇਆਂ ਤੁਹਾਡਾ ਧੰਨਵਾਦ ਕੜਾਕੇ ਦੀ ਠੰਡ ਦੇ ਵਿੱਚ ਤੁਸੀਂ ਸਾਰੇ ਜਣੇ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਰਾਹੀਂ ਭਾਜੀਪੀ ਦੇ ਲੀਡਰਾਂ ਦੀ ਜੋ ਉਹਨਾਂ ਨੇ ਦਿੱਲੀ ਦੇ ਵਿੱਚ ਕੀਤਾ ਜਿਸ ਢੰਗ ਨਾਲ ਉਹਨਾਂ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ ਜਿਸ ਤੰਗ ਦੇ ਨਾਲ ਬੀਜੇਪੀ ਨੇ ਗੁਰੂਆਂ ਦੇ ਉੱਤੇ ਵੀ ਸਿਆਸਤ ਕਰਨੀ ਸ਼ੁਰੂ ਕਰ ਦਿੱਤੀ ਆ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਦਿੱਲੀ ਦੇ ਚ ਉਧਾਨ ਸਵਾ ਦੀ ਵਿਰੋਧੀ ਧਿਰ ਦੇ ਨੇਤਾ ਆਥੀ ਜੀ ਦੇ ਖਿਲਾਫ ਜਿਸ ਤੰਗ ਨਾਲ ਬਾਬਰੋਲਾ ਖੜਾ ਕੀਤਾ ਗਿਆ ਇਹ ਆਪਣੇ ਆਪ ਵਿੱਚ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ ਕਿ ਬੀਜੇਪੀ ਜਿਹੜੀ ਪਹਿਲਾਂ ਹੀ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਜਿਹੜਾ ਦਸਾਂ ਗੁਰੂਆਂ ਦੀ ਧਰਤੀ ਹੈ ਸਾਧੂਆਂ ਸੰਤਾਂ ਦੀ ਧਰਤੀ ਹੈ ਪਹਿਲਾਂ ਹੀ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਬੀਜੇਪੀ ਨੇ ਕੋਈ ਕਸਰ ਨਹੀਂ ਛੱਡੀ ਤੇ ਹੁਣ ਉਹਨੇ ਸਾਡੇ ਗੁਰੂਆਂ ਨੂੰ ਵੀ ਆਪਣੀ ਸਿਆਸਤ ਵਾਸਤੇ ਜਿਹੜਾ ਇੱਕ ਝੂਠੀ ਵੀਡੀਓ ਬਣਾ ਕੇ ਵਰਤਿਆ ਬੀਜੇਪੀ ਦੇ ਇੱਕ ਮੰਤਰੀ ਕਪਲ ਵਿਸ਼ਰਾ ਜੀ ਜਿਨ੍ਹਾਂ ਦੇ ਅਕਾਊਂਟ ਦੇ ਉੱਤੇ ਉਹ ਵੀਡੀਓ ਡਾਊਨਲੋਡ ਹੋਈ ਉਹਦੀ ਜਾਂਚ ਕਰਾ ਕੇ ਜਲੰਧਰ ਦੇ ਵਿੱਚ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਪੁਲਿਸ ਕਮਿਸਰ ਦੇ ਕੋਲ ਔਰ ਪੁਲਿਸ ਨੇ ਫਰਾਂਸਿਸ ਸਲੈਬ ਦੇ ਵਿੱਚ ਉਹਨੂੰ ਪੜ੍ਹ ਕੇ ਜਾਂਚ ਕੀਤੀ ਜਿਹਦੇ ਵਿੱਚ ਸਪਸ਼ਟ ਤੌਰ ਤੇ ਦਿਖਦਾ ਕਿ ਆਤਜੀ ਜੀ ਨੇ ਕਿਤੇ ਵੀ ਗੁਰਦਵਾਰਾਂ ਦਾ ਜਿਗਰ ਤੱਕ ਨਹੀਂ ਕੀਤਾ ਬੋਲਦਿਆਂ ਪਰ ਕਿੱਦਾਂ ਉਸ ਵੀਡੀਓ ਨੂੰ ਜਿਹੜਾ ਚੇਂਜ ਕੀਤਾ ਗਿਆ ਕਿੱਦਾਂ ਉਸ ਵੀਡੀਓ ਨੂੰ ਵਾਇਰਲ ਕੀਤਾ ਗਿਆ ਮੈਂ ਸਮਝਦਾ ਇਸ ਦੇਸ਼ ਦੇ ਵਿੱਚ ਜੇ ਸਭ ਤੋਂ ਘਟਿਆ ਪੋਲਟਿਕਸ ਕਰ ਰਹੀ ਹੈ ਉਹ ਭਾਜਪਾ ਕਾ ਵੀ ਹੈ ਔਰ ਭਾਜਪਾ ਇਹ ਨੀਵੇਂ ਲੈਵਲ ਤੇ ਕਿ ਸਾਡੇ ਗੁਰੂਆਂ ਨੂੰ ਉਹਨੇ ਦਾਤੇ ਲਾਤਾ ਸਾਡੀ ਪਾਰਟੀ ਸਾਡੀ ਸਰਕਾਰ ਸਵਾਦ ਭਗਵਾਨ ਸਿੰਘ ਮਾਨ ਦੀ ਸਰਕਾਰ ਨੇ ਹੁਣੇ ਨਵੰਬਰ ਦੇ ਵਿੱਚ ਉਹ ਤੋਂ ਪਹਿਲਾਂ ਅਕਤੂਬਰ ਦੇ ਵਿੱਚ ਸਾਹ ਦਿੱਲੀ ਤੋਂ ਸ਼ੁਰੂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਜਿਹੜਾ ਸ਼ਹੀਦੀ ਦਿਹਾੜਾ ਸੀਗਾ ਕਿੰਦੀ ਤੁਮਤਾਵੰਦ ਮਨਾਇਆ ਤੇ ਦੂਜੇ ਪਾਸੇ ਭਾਜਪੀ ਕੇਰੇ ਕੰਮ ਦੇ ਉੱਤੇ ਦਾਈ ਹੈ ਭਾਜਪੀ ਨੇ ਸਾਡੇ ਗੁਰੂਆਂ ਦਾ અપਮਾਨ ਕੀਤਾ ਤੇ ਮੈਨੂੰ ਦੁੱਖ ਹੈ ਕਿ ਉਸ ਜੀ ਦੇ ਭਾਗੀਵਾਲ ਬਣੇ ਸਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਪੋਸਟ ਸਾਜੀ ਕੀਤੀ ਸਰਦਾਰ ਪ੍ਰਗਟ ਸਿੰਘ ਨੇ ਜਿਹੜੇ ਕਾਂਗਰਸ ਦੇ ਐਮਐਲਏ ਉਹਨਾਂ ਨੇ ਵੀ ਕੀਤੀ ਸਰਦਾਰ ਸਖਬਾਲ ਸਿੰਘ ਖੈਰੇ ਨੇ ਵੀ ਕੀਤੀ ਔਰ ਯਾਰ ਪੋਲਿਟਿਕਸ ਕਰ ਲੱਗ ਗਿਆ ਥੋੜਾ ਬਹੁਤਾ ਤੇ ਸੋਚਿਆ ਕਰੋ ਇਹਨਾਂ ਨੂੰ ਤਾਂ ਬਖਸ਼ੋ ਸਾਡੇ ਦਸਾਂ ਗੁਰੂਆਂ ਨੂੰ ਤਾਂ ਬਖਸ਼ ਦਿਓ ਕਿਹੜੇ ਰਾਹ ਪੈ ਗਏ ਤੁਸੀਂ ਤੁਸੀਂ ਸਾਡੀ ਅਲੋਚਨਾ ਕਰਨੀ ਆ ਉਦਾਂ ਕਰੋ ਕੰਮਾਂ ਤੇ ਅਲੋਚਨਾ ਕਰੋ ਜਦ ਤੁਸੀਂ ਵੇਦੇ ਦੀ ਇੱਕ ਮਿੰਟ ਦੇ ਵਿੱਚ ਤੁਸੀਂ ਮਤਲਬ ਜਿਹੜਾ ਡਾਊਨਲੋਡ ਕਰਕੇ ਪਾ ਕੇ ਕਿੱਦਾਂ ਗੁਰੂਆਂ ਦਾ ਅਪਮਾਨ ਜਿਹੜਾ ਕਰ ਰਹੇ ਹੋ ਮੈਂ ਨਾ ਸਭ ਲੋਕਾਂ ਦੀ ਨਿੰਦਾ ਕਰਦਾ ਬੀਜੇਪੀ ਦੀ ਖਾਸ ਤੌਰ ਤੇ ਨਿੰਦਾ ਕਰਦਾ ਜਿਨ੍ਹਾਂ ਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਰੋਲਾ ਪਾਇਆ ਬਾਹਰ ਉਹਦੇ ਮੰਤਰੀ ਦੇ ਇਸ ਵੀਡੀਓ ਨੂੰ ਵਾਇਰਲ ਕੀਤਾ ਇਹ ਬੇਹੱਦ ਘਨਾਉਣੀ ਹਰਕਤ ਗੁਰੂ ਸਾਹਿਬਾਨਾਂ ਦੇ ਖਿਲਾਫ ਬੀਜੇਪੀ ਨੇ ਕੀਤੀ ਆ ਔਰ ਬੀਜੇਪੀ ਗੁਰੂਆਂ ਨੂੰ ਵਰਤ ਕੇ ਸਿਆਸਤ ਕਰਦੀ ਆ ਸਾਡੀ ਪਾਰਟੀ ਸਾਡੀ ਪਾਰਟੀ ਦਾ ਇੱਕ ਸਰਦਾਰ ਵਰਤ ਤੋਂ ਲੈ ਕੇ ਸਾਡੇ ਕੌਮੀ ਕਦਮੀਂ ਦਾ ਦਰ ਵਿਦ ਕੇ ਦੀਵਾਲ ਤੱਕ ਅਸੀਂ 10 ਗੁਰੂਆਂ ਦੇ ਅੱਗੇ ਸਿਰ ਚਕਾਉਂਦੇ ਆ ਹਮੇਸ਼ਾ ਹੀ ਚਕਾਉਂਦੇ ਆ ਹਮੇਸ਼ਾ ਹੀ ਚਕਾਉਂਦੇ ਰਹਾਂਗੇ ਔਰ ਗੁਰੂਆਂ ਦੇ ਨਾਂ ਤੇ ਉੱਤੇ ਕਦੀ ਸਿਆਸਤ ਨਹੀਂ ਕਰਾਂਗੇ ਉਹਨਾਂ ਦਾ ਮਾਨ ਸਨਮਾਨ ਕਰਨਾ ਸਾਡੀ ਡਿਊਟੀ ਐ ਪਰ ਜੋ ਕੰਮ ਇਹਨਾਂ ਨੇ ਕੀਤਾ ਪਹਿਲਾਂ ਹੀ ਭਾਜਪਾ ਨੇ ਪੰਜਾਬ ਨੂੰ ਬਹੁਤ ਬਦਵਾਦ ਕੀਤਾ ਅੱਜ ਪੰਜਾਬ ਜਿੱਥੇ ਪਹੁੰਚਿਆ ਹੈ ਇਹਦੇ ਵਿੱਚ ਭਾਜਪਾ ਸਭ ਤੋਂ ਵੱਡੀ ਦੋਸ਼ੀ ਹੈ ਕਿ ਸਾਡੇ ਜਿਆਦਾ ਹੱਤਾਂ ਦੇ ਫੰਡ ਰੋਕ ਲੈਂਦੇ ਆ ਹੱਤਾਂ ਦਾ ਧੱਕਾ ਕਰਦੇ ਪੰਜਾਬ ਦੇ ਨਾਲ ਆ ਇੱਕ ਨਵਾਂ ਕੰਮ ਕਰਤਾ ਸੋ ਭਾਜਪਾ ਹੱਤ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਕੇ ਪੰਜਾਬ ਦੇ ਵਿੱਚ ਆਪਣੇ ਪੈਸੇ ਜਿਹੜੇ ਪਸਾਰੇ ਜਾਂ ਪਰ ਉਹ ਸਮਝਾਂ ਇਦਾਂ ਨਹੀਂ ਹੋਊਗਾ ਪੰਜਾਬ ਦੇ ਲੋਕ ਸਿਆਣੇ ਨੇ ਦੇਸ਼ ਦੇ ਲੋਕ ਸਿਆਣੇ ਨੇ ਉਹ ਵੀਡੀਓ ਤੇ ਸੁਣੋ ਕੋਈ ਬੰਦਾ ਲਾਵੇ ਵੀਡੀਓ ਸਦਾਵੇਂ ਜਿੱਥੇ ਆ ਤੁਸੀਂ ਦੇ ਕਿ ਉਹਦੇ ਮੂੰਹ ਚੋਂ ਗੁਰੂ ਗੁਰੂ ਸ਼ਬਦ ਨਿਕਲੇ ਆਵੇ ਪਰ ਉਹਦਾ ਹੀ ਕਹੀ ਜਾਂਦੇ ਯਾਰ ਜਦੋਂ ਲਾਈਵ ਚ ਗਈ ਇੱਕ ਮਿੰਟ ਜੋ ਉਹਨਾਂ ਦੇ ਵੋਟ ਆ ਗਈ ਕਿਤਾ ਜੀ ਬਿਲਕੁਲ ਗਲਤ ਆਪ ਬਾਅਦ ਦੇ ਵਿੱਚ ਜੋੜਿਆ ਗਿਆ ਸੋ ਮੈਂ ਤੁਹਾਡੇ ਸਾਈ ਨਿੰਦਾ ਵੀ ਕਰਦਾ ਪੰਜਾਬੀਆਂ ਨੂੰ ਦੇਸ਼ ਵਾਸੀ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਬੇਨਤੀ ਵੀ ਕਰਦਾ ਕਿ ਭਾਜਪਾ ਜਿਹੜੀ ਸਾਡੇ ਵਿੱਚ ਆਪਸੀ ਨਫਤ ਪੈਦਾ ਕਰਨੀ ਚਾਹੁੰਦੀ ਹੈ ਨਫਤ ਦੀ ਰਾਜਨੀਤੀ ਕਰ ਰਹੀ ਹੈ ਇਹਦੇ ਤੋਂ ਆਪਾਂ ਸਾਵਧਾਨ ਰਹਿਣਾ ਭਾਜਪਾ ਦੇ ਪਿੱਛੇ ਲੱਗਦੀ ਬੜਨਾ ਭਾਜਪਾ ਪੰਜਾਬ ਵਿਰੋਧੀ ਹੈ ਭਾਜਪਾ ਕਿਸਾਨ ਵਿਰੋਧੀ ਹੈ ਭਾਜਪਾ ਸਿੱਖ ਵਿਰੋਧੀ ਹੈ ਭਾਜਪਾ ਗਰੀਬ ਵਿਰੋਧੀ ਹੈ ਭਾਜਪਾ ਦਲਤ ਵਿਰੋਧੀ ਹੈ ਭਾਜਪਾ ਹਰ ਪੰਜਾਬੀ ਦੇ ਵਿਰੋਧੀ ਇਸ ਕਰਕੇ ਬੀਜੇਪੀ ਤੋਂ ਆਪ ਸਭ ਨੇ ਸਾਫ ਦਾ ਲੜਾ ਇਹ ਮੈਂ ਤੁਹਾਡੇ ভাই ਜਿਹੜਾ ਕਹਿਣਾ ਚਾਹੁੰਦਾ ਸੀਗਾ ਕਿਉਂਕਿ ਇਹ ਬਹੁਤ ਹੀ ਨਾਜ਼ੁਕ ਇਸ਼ੂ ਆ ਇਹ ਇਸ਼ੂ ਦੇ ਉੱਤੇ ਸਾਡੇ ਜਜ਼ਬਾਤਾਂ ਨੂੰ ਢਕਾਉਣ ਦੀ ਕੋਸ਼ਿਸ਼ ਕਰਦੀ ਹੈ ਬੀਜੇਪੀ ਇਹ ਮੈਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੀਆਂ ਚਾਹੁੰਦਾ ਸੀਗਾ ਜੇ ਤੁਸੀਂ ਕੋਈ ਸਵਾਲ ਕਰਨਾ ਤਾਂ ਕਰ ਸਕਦੇ ਹੋ ਅੱਛਾ ਜੀ ਉਹਨਾਂ ਦੇ ਵਿਧਾਨ ਸਭਾ ਦੇ ਸਪੀਕਰ ਨੇ ਕਿਹਾ ਹੈ ਕਿ ਇਹ ਵੀਡੀਓ ਜਿਹੜੀ ਹੈ ਵਿਧਾਨ ਸਭਾ ਦੀ ਸੀ ਇਹ ਤੇ ਜਲੰਧਰ ਕਮਿਸ਼ਨਰ ਕੋ ਕੋਈ ਰਾਈਟ ਨਹੀਂ ਹੈ ਕਿ ਇੱਥੇ ਪਰਚਾ ਦੇ ਸਕੇ ਸਾ ਜਿੱਦੋਂ ਉਹਨਾਂ ਦੇ ਮੰਤਰੀ ਨੇ ਆਪਣੇ ਕਾਊਂਟ ਦੇ ਉੱਤੇ ਕਪਲ ਮਿਛਲੇ ਦੀ ਨੂੰ ਡਾਊਨਲੋਡ ਕਰਤਾ ਫਿਰ ਕਿਉਂ ਨਹੀਂ ਦਿਖਾਉਂ ਫਿਰ ਕਿਉਂ ਨਹੀਂ ਦਿਖਾਉਂਦੀ ਜਦੋਂ ਉਹਦੇ ਉਹਦੇ ਵਾਇਰਲ ਕਰਤੀ ਮੰਤਰੀ ਨੇ ਤੇ ਅਸੀਂ ਉਸੇ ਵੀਡੀਓ ਦਾ ਕਪਲ ਮਿਛਲਾ ਵਾਲੀ ਵੀਡੀਓ ਜਿਹੜੀ ਉਹਨੇ ਡਾਊਨਲੋਡ ਕੀਤੀ ਆ ਉਹਦਾ ਜਿਹੜਾ ਅਸੀਂ ਟੈਸਟ ਕਰਾ ਉਹਨੂੰ ਲੈਬ ਦੇ ਵਿੱਚ ਭੇਜਿਆ ਉਸ ਲੈਬ ਦੀ ਜਿਹੜੀ ਰਿਪੋਰਟ ਆਈ ਆ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਕਪੂ ਨੂੰ ਬੇਛੜਾ ਦੇ ਉੱਤੇ ਜਿਹੜੀ ਐਫਆਈਆ ਦਰਜ ਕੀਤੀ ਹੈ ਕਿ ਉਹਨੇ ਬਹੁਤ ਗਲਤ ਕੰਮ ਕੀਤਾ। ਅੱਛਾ ਇਹ ਕੋਈ ਕੋਈ ਨਹੀਂ ਦਿੱਤਾ ਗਿਆ ਕਿ ਉਹ ਕਹਿ ਰਹੀ ਜਾਂਦੀ ਵੀਡੀਓ ਵਾਇਰਲ ਹੋਈ। ਆទਿਸ਼ੀ ਨਜ਼ਰ ਨਹੀਂ ਆ ਰਹੀ ਨਾ ਵਿਧਾਨ ਸਭਾ ਵਿੱਚ ਚਾਰੀ ਕਿਤੇ ਵੀ ਨਹੀਂ ਆ ਰਹੀ ਉਸ। ਬਿਲਕੁਲ ਨਹੀਂ ਕਿਉਂ ਨਹੀਂ ਨਜ਼ਰ ਆਦੀ ਦਿੱਲੀ 'ਚ ਕੰਮ ਕਰਦੀ ਹੈ। ਨਜ਼ਰ ਕਿਉਂ ਨਹੀਂ ਆਦੀ? ਆទਿਸ਼ੀ ਦਿੱਲੀ ਹੱਥਾਂ ਦੀ ਜਾਊਗੀ, ਆទਿਸ਼ੀ ਕੋਈ ਆទਿਸ਼ੀ ਨਾਲ ਕੋਈ ਗਨਾ ਕਰਤਾ। ਆទਿਸ਼ੀ ਨੇ ਕੀ ਕੀਤਾ ਯਾਰ? ਆទਿਸ਼ੀ ਪੰਜਾਬ ਦਾ ਜਾਂ ਦੇਸ਼ ਦਾ ਆਪਣੇ ਦਿੱਲੀ ਦੇ ਮੁੱਦੇ ਠਾਵੀਏ ਉੱਥੇ ਠਾਊਗੀ। ਵਿਰੋਧੀ ਧਿਰ ਨਹੀਂ ਦੇਤਾ ਉਹ ਜਾਊਗੀ ਭਾਜਪਾ ਕੋਲ ਦਰਨਾਂ ਲਈ ਆਓ। ਕਦੀ ਵੀ ਨਹੀਂ ਦ ਕਹੇ ਕਿ ਸਿਰਸਾ ਸਾਹਿਬ ਕਹ ਰਹੇ ਸਾਮਾਨ ਵਿੱਚ ਕਿ ਆਕਾਲਤਖ ਸਾਹਿਬ ਨੂੰ ਵੀ ਸੰਗਿਆਨ ਲੈਣਾ ਚਾਹੀਦਾ ਜੀ ਮਨਿੰਦਰ ਸਿੰਘ ਸਿਰਸਾ ਕਹਿ ਰਹੇ ਨੇ ਉਹ ਸੱਸਾ ਬਹੁਤ ਕੁਝ ਕਹਿੰਦਾ ਆ ਸੱਸਾ ਇਹ ਕਿ ਉਹਦੀ ਕਹਿੰਦਾ ਕਿ ਪੰਜਾਬ ਨਾਲ ਦੇ ਧੱਕਾ ਖਾਦੀ ਬੀਜੇਪੀ ਬੰਦ ਕਰੇ ਸੱਸਾ ਇਹ ਕਿ ਉਹਦੀ ਕਹਿੰਦਾ ਪੰਜਾਬ ਦਾ ਫੰਡ ਦਵੇ ਸੱਸਾ ਚੰਡੀਗੜ੍ਹ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ ਸੱਸਾ ਦੁਨੀਆ ਸਿੱਦੀ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ ਸੱਸਾ ਪਾਣੀ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ ਸੱਸਾ ਸਾਡੇ ਫੰਡਾਂ ਦੇ ਮਾਮਲੇ ਤੇ ਕਿਉਂ ਨਹੀਂ ਬੋਲਦਾ ਸੱਸਾ ਇਹੋ ਜਿਹੇ ਕੰਮਾਂ ਤੋਂ ਤੁਸੀਂ ਜੱਜ ਸਿਆਸਤ ਕਰਦੇ ਅਹਨ ਚਲ ਮੌਣੀਦਾਈਆ ਯਾਰ ਤੂੰ ਭਾਜਪੀ ਦਾ ਲੀਡਰ ਹੋ ਕੇ ਕਿਦਾਂ ਦੀ ਸਿਆਸਤ ਕਰਦੇ ਹੋ ਗੁਰੂਆਂ ਦੀ ਸਿਆਸਤ ਕਰਦੇ ਹੋ ਤੁਸੀਂ ਸਾਡੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਅਸੀਂ 350 ਸਾਲਾਂ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਨੇ ਦੇਖਿਆ ਅਨੰਦਪੁਰ ਸਾਹਿਬ ਦੇ ਅਸੈਂਬਲੀ ਹੋਈ ਕਿੱਡੀ ਵੱਡੀ ਸ਼ਰਧਾਲੀ ਦਿੱਤੀ ਉਹਨਾਂ ਨੂੰ ਤੇ ਸਸਦ ਦੇ ਬੰਦਿਆਂ ਦਾ ਕੀ ਹੈ ਗਲਤਮਤ ਬਿਆਨ ਦੇਣ ਤੋਂ ਬਿਨਾ ਸੱਸੇ ਉਹਨਾਂ ਕੀਤਾ ਕੀ ਹੁਣ ਤੱਕ ਉਹਨਾਂ ਦਾ ਹੱਲ ਕੀ ਹੈ ਜੀ ਕਿ ਕੇਂਦਰ ਸਰਕਾਰ ਨੂੰ ਵੀ ਬੋਲਣਾ ਚਾਹੀਦਾ ਕਿਉਂਕਿ ਸਰਕਾਰ ਪੀਐਮ ਤੇ ਸਾਰਿਆਂ ਦੇ ਸਾਹਮਣੇ ਨੇ ਸਾਡ ਦੇਖੋ ਇਹ ਬਰਗਟ ਸਿੰਘ ਨੇ ਸੁਖਵਾਲ ਖੈਰੇ ਨੇ ਵੀ ਆਪਣੇ ਕੋਣ ਤੋਂ ਭਾਈ ਮੈਂ ਤੁਹਾਡੇ ਦਾ ਹੀ ਮੋਦੀ ਨੂੰ ਕਹੂੰਗਾ ਭਾਜਪੀ ਦੇ ਪ੍ਰਧਾਨ ਨੂੰ ਕਹੂੰਗਾ ਅਮਿਤ ਸ਼ਾਹ ਨੂੰ ਕਹੂੰਗਾ ਕਿ ਉਹ ਮਾਫੀ ਮੰਗਣ ਸਿਕ ਸਮਾਤ ਕਰੋ ਅਸਾਲ ਗਾਂਧੀ ਮਾਫੀ ਮੰਗੇ ਉਹਦੇ ਬੰਦਿਆਂ ਨੇ ਗਲਤੀ ਕੀਤੀ ਹੈ ਸੁਖਬੀਰ ਬਾਦਲ ਨੂੰ ਮਾਫੀ ਮੰਗਣੀ ਚਾਹੀਦੀ ਆ ਕਿ ਉਹਨਾਂ ਨੇ ਗਲਤ ਵੀਡੀਓ ਜਿਹੜੀ ਆ ਉਹਤੇ ਕਮੈਂਟ ਕਰਕੇ ਉਹਨੂੰ ਹੋਰ ਵਾਇਰਲ ਕੀਤਾ ਮੈਂ ਇਹਨਾਂ ਲੀਡਰ ਨੂੰ ਕਹਾਂਗਾ ਕਿ ਸਿਕਸ ਬਾਸ ਦੇ ਕੋਲੋਂ ਮਾਫੀ ਮੰਗਦਾ ਅੱਛਾ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜਿਨ੍ਹਾਂ ਨੇ ਸ਼ੇਅਰ ਕੀਤੀ ਉਹਨਾਂ ਤੇ ਵੀ ਕਾਰਵਾਈ ਕਰਾਓ ਕਾਨੂੰਨ ਸਭ ਲਈ ਇੱਕੋ ਜਿਹਾ ਸਰ ਨਹੀਂ ਕਰਾਓਗੇ ਸਾਡੇ ਕਾਨੂੰਨ ਇੱਕੋ ਜਿਹਾ ਮੈਂ ਕਹਿੰਦਾ ਕਰਾਓਗੇ ਕੀ ਕਾਨੂੰਨ ਸਭ ਲਈ ਇੱਕੋ ਜਿਹਾ ਗੁਰੂਆਂ ਤੋਂ ਕੋਈ ਉੱਤੇ ਨਹੀਂ ਗੁਰੂ ਉੱਤੇ ਨਹੀਂ ਬਾਕੀ ਬੰਦਾ ਕੋਈ ਉੱਤੇ ਨਹੀਂ ਹੈ ਜਿਨ੍ਹਾਂ ਨੇ ਸ਼ੇਅਰ ਕੀਤੀ ਹੈ ਜਿੱਦਾਂ ਮੈਂ ਸਭ ਕਹਿੰਦਾ ਜਿਨ੍ਹਾਂ ਨੇ ਸ਼ੇਅਰ ਕੀਤੀ ਹੈ ਕਾਨੂੰਨ ਸਭ ਲਈ ਇੱਕੋ ਜਿਹਾ ਸਾਡੇ ਗੁਰੂ ਸਾਹਿਬ ਤੋਂ ਉੱਪਰ ਨਹੀਂ ਬਾਕੀ ਚੀਜ਼ਾਂ ਸਭ ਥੱਲੇ ਨੇ ਕਾਰਵਾਈ ਹੋਏਗੀ ਆ ਕਹੋਗੀ ਹਾਂ ਠੀਕ ਹੈ ਸਰ ਇਹ ਸਰ ਜਿਹੜਾ ਸਰਜੀਤ ਨਸ਼ਿਆ ਵਿਰੁੱਧ ਸ਼ੁਰੂ ਕੀਤਾ ਵਾ ਨਹੀਂ ਅੱਜ ਹੀ ਮੇਰੀ ਗੱਲ ਉਹਦੇ ਵਿੱਚ ਜਿਹੜੀ ਜਾਨ ਨੂੰ ਤੁਮ ਪਿਆਰ ਸਰ ਜਿਹੜੀ ਨਸ਼ਿਆ ਵਿਰੁੱਧ ਜਿਹੜੀ ਸ਼ੁਰੂ ਕੀਤਾ ਵਾ ਉਹਦੇ ਵਿੱਚ ਜਿਹੜੇ ਪੌਪੂਲਰ ਵੱਡੇ ਆ ਬੀਜਪੀ ਬੀਜਪੀ ਨੇ ਟਵੀਟ ਕੀਤਾ ਕਿ ਜਿਹੜਾ ਉਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਖਾਇਆ ਗਿਆ ਉਹਨੂੰ ਇੱਕ ਕਿਤਾਬ ਤੇ ਗਰੰਟੀ ਨੂੰ ਇੱਕ ਕਾਟ ਨੂੰ ਪੇਸ਼ ਕੀਤਾ ਗਿਆ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਬੀਜਪੀ ਆ ਦੱਸੇ ਤਿੰਨ ਦਾ ਚੌਥੀ ਸਰਕਾਰ ਬਾਰਡਰ ਲੱਗਦਾ ਜੰਮੂ ਕਸ਼ਮੀਰ ਤੋਂ ਲੈ ਕੇ ਆ ਸਾਰਾ ਪੰਜਾਬ ਬੀਜਪੀ ਇਹ ਦੱਸੇ ਜੀ ਉਹਦੇ ਅੰਦਰ ਦਾ ਬਾਰਡਰ ਉਹ ਦੱਸ ਸਕਦੀ ਹੈ ਕਿ ਉਹਨੇ ਕੀ ਕੀਤਾ ਅੱਲ ਲਈ ਨਸ਼ੇ ਵਾਲੀ ਕੋਲ ਕੀਤਾ ਬੀਜਪੀ ਆਪਣੀ ਰਿਪੋਰਟ ਦਾ ਕੀ ਕੀਤਾ ਹਾਂ ਅਸੀਂ ਤਾਂ ਜੁੱਧ ਨਸ਼ੇ ਦੇ ਵਿਰੋਧ ਛੇੜ ਕੇ ਇੰਨਾ ਕੰਮ ਕਰ ਰਹੇ ਹਾਂ ਜਿਹੜਾ ਬਾਰਡਰ ਦਾ ਸਾਹਿਬ ਮੈਸਾ ਕਿਉਂ ਨਹੀਂ ਕਦਮ ਉਹਦੇ ਚਕਾਰ ਦੋਲਾਇਆ ਕਿ ਪਾਕਿਸਤਾਨ ਗਵਾਂਢੀ ਹੈ ਸਾਡਾ ਬੀਜਪੀ ਦੱਸ ਸਕਦੇ ਹੋ ਤੇ ਕੀ ਕੀਤਾ ਬਾਰਡਰ ਦੇ ਕੋ ਪਦਵੰਤ ਕੀਤੇ ਮੈਂ ਉਹ ਪੁੱਛ ਚਾਹੁੰਦਾ ਹਾਂ ਕਿ ਡੀਜੀਪ ਨੇ ਚਿੱਠੀ ਲਿਖੀ ਆ ਕਿ ਬਜੇਟੀਆਂ ਵੀ ਜਾਣੂ ਕਰਨਾ ਜੇਏ ਦੇ ਵਿੱਚ ਜੇ ਜੇ ਇਦਾਂ ਦੀ ਗੱਲ ਹੋ ਤਾਂ ਉਹ ਪੁਲਿਸ ਜਾਂਚ ਕਰ ਲਉ ਕੋਈ ਗੱਲ ਨਹੀਂ ਅਪਮਾਨ ਕੀਤਾ ਜਿਸ ਟੰਗ ਦੇ ਨਾਲ ਭਾਪੀ ਨੇ ਗੁਰੂਆਂ ਦੇ ਉੱਤੇ ਵੀ ਸਿਆਸਤ ਕਰਨ ਦੀ ਸ਼ੁਰੂ ਕਰ ਦਿੱਤੀ ਆ ਦਿੱਲੀ ਦੀ ਸਾਬਕਾ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਕਿ ਬੀਜੇਪੀ ਜਿਹੜੀ ਪਹਿਲਾਂ ਹੀ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਜਿਹੜਾ ਬੀਜੇਪੀ ਦੇ ਡੋਰ ਦੇ ਉੱਤੇ ਉਹ ਵੀਡੀਓ ਡਾਊਨ ਹੋਈ ਉਹਦੀ ਜਾਂਚ ਕਰਾ ਕੇ ਜਲੰਧਰ ਵਿੱਚ ਇੱਕ ਵਿਅਕਤੀ ਨੇ ਸ਼ਿਕਾਇਤ ਆ ਕਿ ਆਤਮ ਸਿੰਘ ਜੀ ਨੇ ਕਿਤੇ ਵੀ ਗੁਰੂਆਂ ਦਾ ਜਿਗਮ ਤੱਕ ਨਹੀਂ ਕੀਤਾ ਬੋਲਦੇ ਆ ਪਰ ਕਿਦਾਂ ਹੋਸ ਵੀਡੀਓ ਨੂੰ ਜਿਹੜਾ